प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਬਿਜਲੀ ਬੋਰਡ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਵਿਵਸਥਾ ਬਹਾਲ ਕਰੋ! ਬਹਾਲ ਕਰੋ, ਬਹਾਲ ਕਰੋ! ਬਿਜਲੀ ਵਿਵਸਥਾ ਬਹਾਲ ਕਰੋ! ਬਹਾਲ ਕਰੋ, ਬਹਾਲ ਕਰੋ! ਬਿਜਲੀ ਬੋਰਡ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਅੱਤ ਦੀ ਪੈ ਰਹੀ ਗਰਮੀ ਦੌਰਾਨ ਪਾਵਰਕਾਮ ਵਿਭਾਗ ਵੱਲੋਂ ਬੇਬੁਨਿਆਦ ਅਤੇ 16-16 ਘੰਟਿਆਂ ਤੋਂ ਲਗਾਤਾਰ ਬਿਜਲੀ ਸਪਲਾਈ ਠੱਪ ਰਹਿਣ ਕਾਰਨ ਗਿੱਦੜਬਾਹਾ ਵਾਸੀਆਂ ਵੱਲੋਂ ਅੱਜ ਗਾਂਧੀ ਚੌਂਕ ਵਿਖੇ ਰੋਸ ਧਰਨਾ ਦਿੱਤਾ ਗਿਆ ਅਤੇ ਪੰਜਾਬ ਸਰਕਾਰ ਤੇ ਪਾਵਰਕਾਮ ਅਧਿਕਾਰੀਆਂ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਮੁੰਜਾਲ ਬਿੰਟਾ ਅਰੋੜਾ ਨੇ ਕਿਹਾ ਕਿ ਸ਼ਹਿਰ ਵਿੱਚ ਲਗਾਤਾਰ 16 ਘੰਟਿਆਂ ਤੋਂ ਬਿਜਲੀ ਸਪਲਾਈ ਬੰਦ ਹੈ, ਪਰੰਤੂ ਪਾਵਰਕਾਮ ਦਾ ਕੋਈ ਵੀ ਅਧਿਕਾਰੀ ਤੇ ਕਰਮਚਾਰੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਉਹਨਾਂ ਕਿਹਾ ਕਿ ਉਹ ਬੀਤੀ ਰਾਤ ਵੀ ਕਰੀਬ 2 ਘੰਟੇ ਪਾਵਰਕਾਮ ਦੇ ਦਫ਼ਤਰ ਵਿਖੇ ਬਿਜਲੀ ਸਪਲਾਈ ਬਹਾਲ ਕਰਨ ਲਈ ਖੜੇ ਰਹੇ, ਪਰੰਤੂ ਮੌਜੂਦ ਕਰਮਚਾਰੀਆਂ ਨੇ ਕਿਹਾ ਕਿ ਉਹਨਾਂ ਪਾਸ ਕੋਈ ਵੀ ਵਿਅਕਤੀ ਨਹੀਂ ਜੋ ਬਿਜਲੀ ਸਪਲਾਈ ਠੀਕ ਕਰ ਸਕੇ। ਉਹਨਾਂ ਕਿਹਾ ਕਿ ਗਰਮੀ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ ਤੇ ਬੱਚਿਆਂ ਨੂੰ ਛੁੱਟੀਆਂ ਹੋਣ ਕਾਰਨ ਸਥਿਤੀ ਹੋਰ ਵੀ ਗੰਭੀਰ ਬਣੀ ਹੋਈ ਹੈ। ਉਹਨਾਂ ਕਿਹਾ ਕਿ ਮੁਫਤ ਬਿਜਲੀ ਦੇਣ ਦਾ ਕੀ ਫਾਇਦਾ ਜੇਕਰ ਬਿਜਲੀ ਦੇਣੀ ਹੀ ਨਹੀਂ। ਉਹਨਾਂ ਕਿਹਾ ਕਿ ਜੇਕਰ ਇਸ ਮਾਮਲੇ ਦਾ ਕੋਈ ਪੁਖਤਾ ਹੱਲ ਨਾ ਹੋਇਆ ਤਾਂ ਉਹ ਪੂਰਾ ਸ਼ਹਿਰ ਬੰਦ ਕਰਕੇ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਣਗੇ। ਇਸ ਸੰਬੰਧੀ ਜਦ ਪਾਵਰਕਾਮ ਦੇ ਐਸਡੀਓ ਸੁਖਪ੍ਰੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹ ਬੀਤੇ ਦਿਨ ਚੋਣ ਡਿਊਟੀ ਤੇ ਸਨ। ਬਿਜਲੀ ਸਪਲਾਈ ਤਾਰ ਸੜਨ ਕਾਰਨ ਬੰਦ ਹੈ ਅਤੇ ਤਾਰ ਲੈਣ ਲਈ ਕਰਮਚਾਰੀਆਂ ਨੂੰ ਭੇਜਿਆ ਗਿਆ ਹੈ ਅਤੇ ਦੁਪਹਿਰ 1 ਵਜੇ ਤੱਕ ਬਿਜਲੀ ਸਪਲਾਈ ਨੂੰ ਬਹਾਲ ਕਰ ਦਿੱਤਾ ਜਾਵੇਗਾ, ਜਦੋਂ ਕਿ ਫਿਲਹਾਲ ਬੰਦ ਪਏ ਏਰੀਏ ਨੂੰ ਹੋਰ ਚਾਲੂ ਫੀਡਰਾਂ ਨਾਲ ਜੋੜਿਆ ਜਾ ਰਿਹਾ ਹੈ।
ਧਰਨਾ ਲਗਾਇਆ ਗਿਆ ਸ਼ਹਿਰ ਵਾਸੀਆਂ ਵੱਲੋਂ, ਕੀ ਵਜ੍ਹਾ ਕੀ ਹੈ?
ਕੁਲਭੂਸ਼ਣ ਜੀ, ਗੋਬਿੰਦ ਜੀ, ਇਹ ਨਾ ਅੱਜ ਧਰਨਾ ਇਸ ਗੱਲ ਲਈ ਲਾਇਆ ਜੀ, ਸਾਰੇ ਸ਼ਹਿਰ ਦੀ ਬਿਜਲੀ ਦੀ ਵਿਵਸਥਾ ਖਤਮ ਹੋ ਚੁੱਕੀ ਹੈ। ਬੰਦਾ ਹੁੰਦਾ ਜੀ, ਜਾ ਕੇ ਸ਼ਿਕਾਇਤ ਕਰਦਾ ਹੈ, ਕਿਸੇ ਅਫਸਰ ਨੂੰ ਮਿਲਦਾ ਹੈ ਵੀ ਸਾਡਾ ਪ੍ਰੋਬਲਮ ਇਹ ਆ ਰਹੀ ਹੈ ਵੀ ਬਿਜਲੀ ਬੰਦ ਹੈ, ਇਸ ਇਲਾਕੇ 'ਚ ਬੰਦ ਹੈ, ਜਾਂ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਗੱਲ ਸੁਣਨ ਨੂੰ। ਐਡਾ ਮਾੜਾ ਹਾਲ ਮੈਂ ਅੱਜ ਤੱਕ ਨਹੀਂ ਦੇਖਿਆ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਬਹੁਤ ਆਈਆਂ, ਪਰ ਐਡਾ ਮਾੜਾ ਹਾਲ ਕਦੇ ਨਹੀਂ ਅਸੀਂ ਦੇਖਿਆ। ਕੋਈ ਗੱਲ ਸੁਣਨ ਨੂੰ ਤਿਆਰ ਨਾ ਹੋਵੇ ਕੋਈ। ਜਦੋਂ ਕੋਈ ਕੰਪਲੇਂਟ ਲਈ ਜਾਂਦੇ, ਅੱਜ ਰਾਤ ਵੀ ਅਸੀਂ 2 ਘੰਟੇ ਖੜੇ ਰਹੇ ਉੱਥੇ, ਕਹਿੰਦੇ ਸਾਡੇ ਕੋਲ ਤਾਂ ਬੰਦਾ ਹੀ ਹੈ ਨਹੀਂ ਠੀਕ ਕਰਨ ਵਾਲਾ। ਇਸ ਗੱਲ ਦੇ ਮਾਰੇ ਅਸੀਂ ਧਰਨਾ ਲਾਇਆ। ਅਸੀਂ ਕਹਿੰਦੇ ਆ ਵੀ ਸ਼ਹਿਰ ਨਿਵਾਸੀਆਂ ਛੁੱਟੀਆਂ ਬੱਚਿਆਂ ਨੂੰ ਹੈ, ਸਾਡੇ ਕੋਲ ਆ ਧੀਆਂ ਭੈਣਾਂ ਵੀ ਬਾਹਰੋਂ ਵੀ ਆਈਆਂ ਹੋਈਆਂ, ਪਰ ਐਡਾ ਮਾੜਾ ਹਾਲ, ਬੱਚੇ ਅਸੀਂ ਕਿੱਥੇ ਲੈ ਕੇ ਜਾਈਏ, ਅਸੀਂ ਕਿੱਧਰ ਨੂੰ ਜਾਈਏ? ਸਾਨੂੰ ਇਹ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਆ ਇਹਨਾਂ ਦੇ ਬਿਜਲੀ ਬੋਰਡ ਦੇ, ਉਹ ਆ ਕੇ ਦੱਸਣ ਵੀ ਤੁਸੀਂ ਭਾਈ ਆਪਦਾ ਹੋਰ ਪਾਸੇ ਜਾ ਵੜੋ, ਸ਼ਹਿਰ ਨੂੰ ਬੰਦ ਕਰ ਦਿਓ ਤੇ ਸਾਡੇ ਕੋਲ ਬਿਜਲੀ ਹੈ ਨਹੀਂ। ਮੁਫਤ ਬਿਜਲੀ ਦਿੱਤੀ ਹੈ, ਮੁਫਤ ਬਿਜਲੀ ਦੇਣ ਦਾ ਕੀ ਫਾਇਦਾ ਜੀ, ਜੇ ਦੇਣੀ ਨਹੀਂ?
ਹਾਂਜੀ, ਗੱਲ ਕਰੀਏ ਕਦੋਂ ਕੁ ਦੀ ਬੰਦ ਹੈਗੀ ਹੈ ਲਾਈਟ?
ਇਹ ਤਾਂ ਜੀ ਮੈਨੂੰ ਲੱਗਦਾ 10-12 ਦਿਨਾਂ ਦਾ ਬੁਰਾ ਹਾਲ ਹੋਇਆ ਪਿਆ ਜੀ, ਜਿੱਦਣ ਦੀ ਗਰਮੀ ਸ਼ੁਰੂ ਹੋਈ।
ਬੀਤੇ ਦਿਨ ਦੀ ਗੱਲ ਕਰੀਏ ਤਾਂ ਕਦੋਂ ਦੀ ਬੰਦ ਹੈਗੀ?
ਹੁਣ ਮੇਰੇ ਖਿਆਲ ਨਾਲ ਜੀ 14-15 ਘੰਟੇ ਹੋ ਗਏ ਲਗਾਤਾਰ, 14-15 ਘੰਟੇ ਹੋ ਗਏ, 20 ਘੰਟਿਆਂ ਦੇ ਕਰੀਬ ਹੋ ਗਿਆ। ਐਡਾ ਮਾੜਾ ਹਾਲ ਕਰਾਂਗੇ ਜੀ ਕੀ, ਕਿੱਧਰ ਨੂੰ ਜਾਈਏ?
ਕੋਈ ਅਧਿਕਾਰੀ ਮਿਲਿਆ ਜੀ?
ਅਧਿਕਾਰੀ ਫੋਨ ਹੀ ਨਹੀਂ ਚੱਕਦੇ। ਮਿਲਣ ਨੂੰ ਉੱਥੇ ਗਏ ਜੀ, ਉਹ ਕਹਿੰਦੇ ਵੀ ਅਸੀਂ ਕਰ ਰਹੇ ਹਾਂ, ਕਰ ਰਹੇ ਹਾਂ, ਬਸ ਨਾ ਕਰਦਾ ਕੋਈ, ਨਾ ਕੋਈ ਅੱਗੇ ਆਉਂਦਾ, ਨਾ ਕੋਈ ਪਿੱਛੇ ਜਾਂਦਾ, ਕਰੀਏ ਕੀ ਜੀ?
ਹਾਂਜੀ, ਕਿਸ ਤਰ੍ਹਾਂ ਦੀ ਰਣਨੀਤੀ ਰਹੂਗੀ? ਧਰਨਾ ਕਿੰਨਾ ਕੁ ਲੰਬਾ ਚੱਲੇਗਾ ਜੀ?
ਲੰਮਾ ਜੀ ਇਹੀ ਹੈ ਜੀ, ਸਾਡੀ ਤਾਂ ਵਿਵਸਥਾ ਠੀਕ ਕਰ ਦੇਣ, ਅਸੀਂ ਧਰਨੇ ਲਾ ਕੇ ਕੀ ਲੈਣਾ ਹੈ? ਜੇ ਠੀਕ ਕਰਨ ਬਿਜਲੀ, ਸ਼ਹਿਰ ਦੇ ਵਿੱਚ ਸਪਲਾਈ ਆਪਦੀ ਨਿਰੰਤਰਨ ਚੱਲੀ ਜਾਵੇ, ਬੱਚਿਆਂ ਨੂੰ ਬਿਜਲੀ 'ਚ ਘਰੇ ਬੈਠੇ ਰਹਿਣ। ਇੰਨੀ ਤੁਹਾਨੂੰ ਪਤਾ ਇੰਨੀ ਗਰਮੀ ਹੈ, ਨਾ ਤਾਂ ਬਾਹਰ ਨਿਕਲਣ ਜੋਗੇ ਹੈ, ਘਰੇ ਲਾਈਟ ਨਹੀਂ ਹੁੰਦੀ, ਜਾਣ ਕਿੱਥੇ ਜੀ?
ਨਹੀਂ, ਜੇ ਮਸਲਾ ਹੱਲ ਨਹੀਂ ਹੁੰਦਾ ਫਿਰ ਉਸ ਤੋਂ ਬਾਅਦ ਕੀ ਐਕਸ਼ਨ ਹੈ?
ਮਸਲਾ ਹੱਲ ਨਹੀਂ ਹੁੰਦਾ ਜੀ, ਅਸੀਂ ਸਾਰਾ ਸ਼ਹਿਰ ਬੰਦ ਕਰਵਾਵਾਂਗੇ ਜੀ ਹੁਣ ਇਹ ਤੋਂ ਬਾਅਦ।
ਹਾਂਜੀ ਸੀ ਭਾਜੀ, ਕੀ ਕਹਿਣਾ ਚਾਹੁੰਦੇ ਹੋ, ਧਰਨਾ ਲਾਇਆ?
ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ ਜੀ, ਸਾਡੇ ਗਿੱਦੜਬਾਹਾ ਵਾਸੀ ਬਿਜਲੀ ਕਨੀ ਬਹੁਤ ਪਰੇਸ਼ਾਨ ਹੋ ਰਹੇ ਹੈ। ਇਸ ਟਾਈਮ ਛੁੱਟੀਆਂ ਦਾ ਟਾਈਮ ਹੈ, ਬਾਹਰੋਂ ਅੰਦਰੋਂ ਧੀਆਂ ਭੈਣਾਂ ਆਪਦੇ ਪੇਕੇ ਆਉਂਦੀਆਂ ਤੇ ਬੱਚਿਆਂ ਨੂੰ ਗਰਮੀ ਕਰਕੇ ਬਹੁਤ ਬੁਰਾ ਹਾਲ ਹੈ। ਮੈਨੂੰ ਇੱਕ ਗੱਲ ਸਮਝ ਨਹੀਂ ਆ ਰਹੀ, ਇੱਕ ਪਾਸੇ ਤਾਂ ਭਗਵੰਤ ਮਾਨ ਜੀ ਕਹਿ ਰਹੇ ਹੈ, ਉਹਨਾਂ ਦੀ ਇੱਕ ਦੋ ਦਿਨ ਪਹਿਲਾਂ ਮੈਂ ਇੰਟਰਵਿਊ ਦੇਖ ਰਿਹਾ ਸੀ, ਉਹ ਇੰਟਰਵਿਊ ਦੇ ਵਿੱਚ ਲਾਈਵ ਟੈਲੀਫੋਨ ਲਾ ਕੇ ਚੇਅਰਮੈਨ ਸਾਹਿਬ ਨੂੰ ਪੁੱਛ ਰਹੇ ਸੀ, ਆਪਾਂ ਬਿਜਲੀ ਕਿੰਨੀ ਵੇਚ ਰਹੇ ਹਾਂ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਉਹ ਇੱਕ ਪਾਸੇ ਤਾਂ ਕਹਿ ਰਹੇ ਅਸੀਂ ਬਿਜਲੀ ਵੇਚ ਰਹੇ ਹਾਂ, ਇੱਥੇ ਪੈਸੇ ਨਾਲ ਬਿਜਲੀ ਨਹੀਂ ਮਿਲ ਰਹੀ, ਫਿਰ ਇਹੀ ਆਪਾਂ ਬਿਜਲੀ ਵੇਚ ਕੇ ਲੈਣਾ ਕੀ ਹੈ ਬਾਹਰਲੇ ਦੇਸ਼ਾਂ ਨੂੰ, ਬਾਹਰਲੀਆਂ ਕੰਟਰੀਆਂ ਨੂੰ ਜਾਂ ਬਾਹਰਲੇ ਰਾਜਾਂ ਨੂੰ? ਆਪਦੇ ਸ਼ਹਿਰ ਨੂੰ ਬਿਜਲੀ ਨਹੀਂ ਮਿਲਦੀ ਸਾਡੇ ਨੂੰ, ਪੰਜਾਬ ਨੂੰ। ਮੈਨੂੰ ਤਾਂ ਪੰਜਾਬ ਸਰਕਾਰ ਦੀ, ਭਗਵੰਤ ਮਾਨ ਜੀ ਦੀ ਸਮਝ ਨਹੀਂ ਆਉਂਦੀ। ਪਹਿਲਾਂ ਤੁਸੀਂ ਆਪਦੇ ਸ਼ਹਿਰ ਨੂੰ, ਆਪਦੇ ਰਾਜ ਨੂੰ ਬਿਜਲੀ ਪੂਰੀ ਕਰ ਲਓ, ਫਿਰ ਜੇ ਸਰਪਲਸ ਹੋਊ ਤਾਂ ਵੇਚ ਲਿਓ।
ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਇਹੀ ਕਰਦੇ ਹਾਂ ਜੀ, ਬਿਜਲੀ ਵੇਚਣ ਦੀ ਥਾਂ ਤੇ ਪਹਿਲਾਂ ਸਾਡੇ ਪੰਜਾਬ ਰਾਜ ਨੂੰ ਬਿਜਲੀ ਪੂਰੀ ਕਰ ਦਿਓ, ਗਿੱਦੜਬਾਹਾ ਨੂੰ ਬਿਜਲੀ ਪੂਰੀ ਕਰ ਦਿਓ। ਜਦੋਂ ਤੁਹਾਡੇ ਕੋਲ ਸਰਪਲਸ ਹੋਵੇ ਉਦੋਂ ਵੇਚ ਲਿਓ।
ਜੇ ਸਮੱਸਿਆ ਦਾ ਹੱਲ ਨਹੀਂ ਹੁੰਦਾ ਫਿਰ ਉਸ ਤੋਂ ਬਾਅਦ?
ਸਮੱਸਿਆ ਦਾ ਹੱਲ ਨਹੀਂ ਹੁੰਦਾ, ਧਰਨੇ ਤੇ ਬੈਠੇ ਆ ਜੀ। ਇਹ ਧਰਨਾ ਰੈਗੂਲਰ ਚਾਲੂ ਰਹੂਗਾ, ਹੋ ਸਕਦਾ ਸਾਨੂੰ ਸ਼ਹਿਰ ਵੀ ਬੰਦ ਕਰਾਉਣਾ ਪਵੇ।
ਸਾਡੇ ਗਿੱਦੜਬਾਹਾ ਦੀ ਬਿਜਲੀ ਬੋਰਡ ਦੀ ਵਿਵਸਥਾ ਇੰਨੀ ਕੁ ਮਾੜੀ ਹੈ, ਨਾ ਤਾਂ ਇਹਨਾਂ ਕੋਲੇ ਕੋਈ ਮੇਨਟੇਨੈਂਸ ਦੇ ਲਈ, ਜਦੋਂ ਕੋਈ ਰਾਤ ਨੂੰ 11 ਵਜੇ ਜਾ ਕੇ ਇਹਨਾਂ ਨੂੰ ਕੰਪਲੇਂਟ ਲਿਖਾਉਂਦਾ ਹੈ, ਇਹ ਕਹਿੰਦੇ ਸਾਡੇ ਕੋਲੇ ਬੰਦੇ ਹੈ ਨਹੀਂ। ਮੈਂ ਐਸਈ ਸਾਹਿਬ ਨੂੰ ਕਹਿਣਾ, ਤੁਹਾਡੇ ਕੋਲੇ ਪਾਵਰਾਂ ਹੈਗੀਆਂ, ਤੁਸੀਂ ਬੰਦੇ ਰੱਖ ਕੇ ਗਿੱਦੜਬਾਹਾ ਦੀ ਵਿਵਸਥਾ ਬਹਾਲ ਕਿਉਂ ਨਹੀਂ ਕਰਦੇ? ਸਾਨੂੰ ਐਸਈ ਸਾਹਿਬ ਮਰਨ ਤੇ ਮਜਬੂਰ ਕਰ ਰਹੇ ਆ। ਜੇ ਐਸਈ ਸਾਹਿਬ ਨੇ ਸਾਡੀ ਗੱਲ ਨਾ ਸੁਣੀ ਤਾਂ ਗਿੱਦੜਬਾਹਾ ਮੰਡੀ ਵੀ ਬੰਦ ਕਰਾਂਗੇ ਤੇ ਐਸਈ ਦੇ ਬਾਹਰ 'ਚ ਮਰਨ ਵਰਤ ਤੇ ਵੀ ਬੈਠਾਂਗੇ। ਗਿੱਦੜਬਾਹਾ ਐਸਈ ਮੁਰਦਾਬਾਦ! ਗਿੱਦੜਬਾਹਾ ਐਸਈ ਮੁਰਦਾਬਾਦ! ਗਿੱਦੜਬਾਹਾ ਐਸਈ।
गिद्दड़बाहा से पत्रकार गोविंद गुप्ता की रिपोर्ट।